ਸਤਿ ਸ਼੍ਰੀ ਅਕਾਲ ਜੀ। ਪਿੰਡ ਲੋਹਟ ਬੱਦੀ ਦੇ ਸੂਝਵਾਨ ਕਿਸਾਨ ਸਾਥੀਓ ਤੇ ਪ੍ਰਧਾਨ ਜੀ ਸਰਦਾਰ ਨਿਰਮਲ ਸਿੰਘ ਜੀ, ਜਿਹੜੇ ਕਿ ਕੋਆਪਰੇਟਿਵ ਸੁਸਾਇਟੀ ਦੇ ਪ੍ਰਧਾਨ ਨੇ, ਇਹਨਾਂ ਦੇ ਸਹਿਯੋਗ ਨਾਲ ਅੱਜ ਅਸੀਂ C I P T ਦੇ ਥਰੂ ਤੁਹਾਡੇ ਕੋਲ ਮੈਂ ਪਹੁੰਚਿਆ ਗੁਰਿੰਦਰ ਸਿੰਘ ਕਲਟੀਵੇਟ ਤੋਂ। ਅਸੀਂ ਤੁਹਾਨੂੰ ਜਾਣਕਾਰੀ ਦਿਆਂਗੇ ਖੇਤਾਂ ਦੇ ਵਿੱਚ ਝੋਨੇ ਦੀ ਖੇਤੀ ਘੱਟ ਪਾਣੀ ਦੇ ਨਾਲ ਕਿੱਦਾਂ ਅਸੀਂ ਸਫਲ ਬਣਾ ਸਕਦੇ ਹਾਂ, ਘੱਟ ਪਾਣੀ ਲਾ ਕੇ ਤੁਹਾਡੀ ਫਸਲ ਦੀਆਂ ਬਿਮਾਰੀਆਂ ਕਿਵੇਂ ਘਟਾ ਸਕਦੇ ਹਾਂ, ਘੱਟ ਪਾਣੀ ਲਾ ਕੇ ਅਸੀਂ ਝਾੜ ਕਿਵੇਂ ਵਧਾ ਸਕਦੇ ਹਾਂ, ਉਹਦੇ ਬਾਰੇ ਗੱਲ ਕਰਾਂਗੇ। ਜੇ ਤੁਸੀਂ ਝੋਨਾ ਲੱਗਣ ਦੇ ਪਹਿਲੇ ਵੀਹ ਦਿਨ ਪਾਣੀ ਖੜਾ ਰੱਖੋਗੇ, ਕਿਉਂਕਿ ਉਹ ਰੂਟ ਐਸਟੈਬਲਿਸ਼ਮੈਂਟ ਵਾਸਤੇ, ਝੋਨੇ ਦੀ ਜੜ ਲੱਗਣ ਵਾਸਤੇ, ਕਬਾੜ ਨਾ ਉੱਗਣ ਵਾਸਤੇ ਉਹਦੀ ਲੋੜ ਹੁੰਦੀ ਹੈ। ਉਸ ਤੋਂ ਬਾਅਦ ਜੇ ਤੁਸੀਂ ਅਲਟਰਨੇਟ ਵਿਟਿੰਗ ਐਂਡ ਡਰਾਈਂਗ, ਬਦਲਾਵ ਦੇ ਨਾਲ ਪਾਣੀ ਲਾਉਣਾ, ਵੱਤ ਲਵਾਉਣਾ, ਪਾਣੀ ਲਾਉਣਾ, ਵੱਤ ਲਵਾਉਣਾ, ਜੇ ਉਸ ਤਰੀਕੇ ਨਾਲ ਆਪਾਂ ਝੋਨੇ ਦੀ ਫਸਲ ਨੂੰ ਪਾਣੀ ਲਾਵਾਂਗੇ ਨਾ, ਉਹਦੇ ਨਾਲ ਤੁਹਾਡੇ ਖੇਤ 'ਚ ਉੱਲੀ ਦੀਆਂ ਬਿਮਾਰੀਆਂ ਘਟ ਜਾਣਗੀਆਂ, ਅੱਧੀਆਂ ਨਹੀਂ ਰਹਿਣਗੀਆਂ। ਤਾਂ ਸਾਡੀ ਤਕਨੀਕ ਤੁਹਾਡੇ ਇਸ ਕੰਮ ਦੇ ਵਿੱਚ ਕਿਵੇਂ ਮਦਦ ਕਰੇਗੀ? ਮੇਰੇ ਕੋਲ ਦੋ ਤਰ੍ਹਾਂ ਦੇ ਸੈਂਸਰ ਨੇ। ਮੇਰੇ ਸੱਜੇ ਪਾਸੇ ਹੈ, ਇਹਦਾ ਨਾਮ ਹੈਗਾ ਫਿਕਸ ਸੈਂਸਰ। ਇਹ ਆਟੋਮੈਟਿਕਲੀ ਡਾਟਾ ਲੈਂਦਾ ਤੁਹਾਡੇ ਖੇਤ 'ਚ ਜਦੋਂ ਇਹ ਲਗਾ ਦਿੰਦੇ ਆ ਨਾ, ਹਰ ਚਾਰ ਘੰਟੇ ਬਾਅਦ ਕਿ ਖੇਤ 'ਚ ਪਾਣੀ ਦਾ ਲੈਵਲ ਕੀ ਹੈ। ਹੁਣ ਅਸੀਂ ਜਾਂ ਤੁਸੀਂ ਜਾਂ ਮੈਂ ਜੇ ਆਪਾਂ ਖੇਤ 'ਚ ਜਾਵਾਂਗੇ, ਪਾਣੀ ਕਿਵੇਂ ਦੇਖਾਂਗੇ ਵੀ ਧਰਤੀ ਦੇ ਉੱਪਰ ਕਿੰਨਾ ਪਾਣੀ ਖੜਿਆ? ਅਸਲ 'ਚ ਜਿਹੜੀਆਂ ਝੋਨੇ ਦੀਆਂ ਜੜ੍ਹਾਂ ਨੇ, ਉਹ ਛੇ ਤੋਂ ਸੱਤ ਇੰਚ ਡੂੰਘੀਆਂ ਹੁੰਦੀਆਂ ਨੇ। ਜਦੋਂ ਆਪਣੀ ਲੇਬਰ ਲਾਉਂਦੀ ਹੈ ਤਾਂ ਅੰਗੂਠੇ ਨਾਲ ਦੱਬਦੀ ਹੈ ਨਾ, ਤਾਂ ਇੱਕ ਇੰਚ ਤਾਂ ਉਦੋਂ ਹੀ ਚਲੇ ਜਾਂਦਾ। ਤਾਂ ਝੋਨੇ ਦੇ ਜਿਹੜਾ ਦਾ ਵਿਕਾਸ ਹੈ, ਉਹ ਸੱਤ ਤੋਂ ਅੱਠ ਇੰਚ ਤੱਕ ਜਾਂਦਾ। ਤੇ ਅਸੀਂ ਝੋਨੇ ਦੀ ਜਿਹੜੀ ਤੁਹਾਡੀ ਜ਼ਮੀਨ ਹੈ, ਉਹ ਤੋਂ ਛੇ ਇੰਚ ਥੱਲੇ ਤੱਕ ਦੇਖਦੇ ਹਾਂ। ਜਿਵੇਂ ਆਹ ਦਿਖਾਇਓ ਜੀ ਅੱਗੇ, ਇਹ ਜਿਹੜਾ ਪਾਈਪ ਹੈ, ਇਹ ਪੰਦਰਾਂ ਇੰਚ ਲੰਬਾ ਹੈ, ਇਹਨੇ ਸੱਤ ਇੰਚ ਧਰਤੀ ਦੇ ਥੱਲੇ ਚਲੇ ਜਾਣਾ। ਇਹ ਫਿਲਟਰ ਬਣਿਆ ਹੋਇਆ, ਤੁਸੀਂ ਸਮਝ ਸਕਦੇ ਹੋ, ਇਹਦੇ ਰਾਹੀਂ ਇਹਦੇ 'ਚ ਪਾਣੀ ਆਊਗਾ। ਠੀਕ ਹੈ ਜੀ। ਇਸੇ ਤਰ੍ਹਾਂ ਜਦੋਂ ਝੋਨੇ ਨੇ ਪਾਣੀ ਜੜ੍ਹਾਂ ਤੋਂ ਲੈਣਾ, ਤਣੇ ਤੋਂ ਤਾਂ ਨਹੀਂ ਲੈਣਾ। ਆਪਾਂ ਤਣਾ ਭਰ ਕੇ ਰੱਖਦੇ ਆ ਪਹਿਲੇ ਚਾਰ ਇੰਚ। ਉੱਲੀ ਦੀ ਬਿਮਾਰੀ ਕਿੱਥੇ ਆਉਂਦੀ ਹੈ? ਪਹਿਲੇ ਚਾਰ ਇੰਚ। ਤੇਲਾ ਕਿੱਥੇ ਆਉਂਦਾ? ਪਹਿਲੇ ਚਾਰ ਇੰਚ। ਜਦੋਂ ਤੁਸੀਂ ਵੱਢਣ ਲੱਗਦੇ ਹੋ, ਫਸਲ ਡਿੱਗਦੀ ਕਿੱਥੋਂ ਹੈ? ਪਹਿਲੇ ਚਾਰ ਇੰਚ ਤੋਂ। ਆਪਾਂ ਕਹਿੰਦੇ ਬੁੱਢਾ 'ਚ ਜਾਨ ਨਹੀਂ ਰਹੀ, ਫਸਲ ਗਿਰ ਗਈ। ਸੋ ਉਹਨਾਂ ਚੀਜ਼ਾਂ ਨੂੰ ਘਟਾਉਣ ਦੇ ਲਈ ਇਹ ਜਿਹੜੇ ਸਾਡੇ ਕੋਲ ਸੈਂਸਰ ਨੇ, ਇਹ ਫਿਕਸ ਸੈਂਸਰ ਹੈ। ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਚਾਰ ਘੰਟੇ ਬਾਅਦ ਆਟੋਮੈਟਿਕਲੀ ਡਾਟਾ ਸਾਡੇ ਡੈਸ਼ਬੋਰਡ ਤੇ ਦਿੰਦਾ ਹੈ। ਜਦੋਂ ਖੇਤ 'ਚ ਧਰਤੀ ਦੇ ਲੈਵਲ ਤੋਂ ਦੋ ਇੰਚ ਪਾਣੀ ਉੱਪਰ ਗਿਆ, ਤੁਹਾਨੂੰ ਫੇਰ ਮੈਸੇਜ ਆਏਗਾ ਵੀ ਖੇਤ 'ਚ ਪਾਣੀ ਪੂਰਾ ਹੈ, ਮੋਟਰ ਬੰਦ ਕਰ ਦਿਓ। ਜਿਵੇਂ ਤੁਸੀਂ ਤੁਹਾਡੀ ਪ੍ਰੈਕਟਿਸ ਕੀ ਹੈ ਵੀ ਸਾਈਡ ਤੇ ਇੱਟ ਦੱਬੀ ਹੋਈ ਹੈ ਜਾਂ ਪਾਈਪ ਲਾਇਆ ਹੋਇਆ ਵੀ ਜਦੋਂ ਖੇਤ ਭਰ ਗਿਆ ਪਾਣੀ ਬਾਹਰ ਚੱਲ ਜਾਊਗਾ, ਡੌਲ ਨਹੀਂ ਟੁੱਟੂਗੀ। ਉਸੇ ਤਰ੍ਹਾਂ ਇਹ ਜਿਹੜਾ ਸੈਂਸਰ ਹੈ, ਇਹਨੇ ਆਪਣਾ ਕੰਮ ਆਪਣੇ ਆਪ ਕਰੀ ਜਾਣਾ। ਜਿਵੇਂ ਤੁਸੀਂ ਰਾਤ ਨੂੰ ਘਰ 'ਚ ਏਸੀ ਚਲਾਉਂਦੇ ਹੋ ਨਾ, ਏਸੀ ਉਹ ਪੱਚੀ ਦੇ ਉੱਤੇ ਸੈੱਟ ਕਰਕੇ ਤੁਸੀਂ ਸੌਂਗੇ, ਉਹਨੇ ਚੱਲਦੇ ਰਹਿਣਾ। ਇਸੇ ਤਰ੍ਹਾਂ ਇਹ ਸੈਂਸਰ ਦਾ ਕੰਮ ਹੈ। ਪਰ ਇਹਦੀਆਂ ਕੁਝ ਲਿਮਿਟੇਸ਼ਨ ਨੇ। ਜਿਵੇਂ ਤੁਹਾਡੇ ਏਸੀ ਦੀਆਂ ਲਿਮਿਟੇਸ਼ਨ ਨੇ ਨਾ ਕਿ ਓਪਨ 'ਚ ਕੰਮ ਨਹੀਂ ਕਰਦਾ, ਇਹਦੀਆਂ ਵੀ ਲਿਮਿਟੇਸ਼ਨ ਨੇ। ਇਹ ਗੇਟਵੇ ਦੇ ਇੱਕ ਕਿਲੋਮੀਟਰ ਰੇਡੀਅਸ ਏਰੀਆ 'ਚ ਕੰਮ ਕਰਦਾ ਜੀ।
ਸੋ ਕਿਉਂਕਿ ਇਹ ਘੱਟ ਏਰੀਏ 'ਚ ਕੰਮ ਕਰਦਾ ਸੀਗਾ, ਕਿਸਾਨ ਹੁਣ ਤੁਹਾਡੇ ਪਿੰਡ 'ਚ ਸੌ ਨੇ, ਅਸੀਂ ਇੱਕ ਕਿਲੋਮੀਟਰ ਰੇਡੀਅਸ ਜੇ ਲਾ ਦਿੰਦੇ ਆ, ਉੱਥੇ ਵੀਹ ਜਾਂ ਤੀਹ ਕਿਸਾਨ ਕਵਰ ਹੁੰਦੇ ਨੇ, ਬਾਕੀ ਕਿਸਾਨਾਂ ਨੂੰ ਅਸੀਂ ਕਿਵੇਂ ਕਵਰ ਕਰੀਏ? ਜਾਂ ਤੁਹਾਡਾ ਇੱਕ ਖੇਤ ਪਿੰਡ ਦੇ ਕੋਲ ਹੈ, ਦੂਜਾ ਦੋ ਕਿਲੋਮੀਟਰ ਬਾਹਰ ਹੈ, ਉੱਥੇ ਕਿਵੇਂ? ਤਾਂ ਉਹਦੇ ਲਈ ਸਾਡੇ ਕੋਲ ਦੂਜਾ ਸੈਂਸਰ ਹੈਗਾ, ਇਹਨੂੰ ਅਸੀਂ ਕਹਿੰਦੇ ਜੀ ਪੋਰਟੇਬਲ ਸੈਂਸਰ। ਇਸ ਪਾਈਪ ਦਾ ਨਾਂ ਹੈਗਾ ਪੋਰਟੇਬਲ ਸੈਂਸਰ। ਪੋਰਟੇਬਲ ਸੈਂਸਰ ਕਿਵੇਂ ਬਣਿਆ? ਇਸ ਬਾਰਕੋਡ ਦੇ ਨਾਲ। ਅੱਜ ਦਾ ਜ਼ਮਾਨਾ ਗੂਗਲ ਪੇ ਦਾ ਆ ਗਿਆ, ਉਹ ਆਪਾਂ ਬਾਰਕੋਡ ਸਕੈਨ ਕਰਦੇ ਹਾਂ ਤੇ ਪੇਮੈਂਟ ਪਾ ਦਿੰਦੇ ਹਾਂ। ਉਸੇ ਤਰ੍ਹਾਂ ਹਫਤੇ 'ਚ ਇੱਕ ਵਾਰੀ ਸਾਡਾ ਫੀਲਡ ਅਫੀਸਰ ਆਊਗਾ, ਇਹ ਪ੍ਰੋਬ ਹੈ, ਇਹਦੇ ਵਿੱਚ ਪਾਊਗਾ, ਮੋਬਾਈਲ ਦੇ ਨਾਲ ਅਟੈਚ ਕਰੇਗਾ, ਸਕੈਨ ਕਰੇਗਾ, ਦੱਸ ਦੂਗਾ ਵੀ ਤੁਹਾਡੇ ਖੇਤ 'ਚ ਪਾਣੀ ਕਿਸ ਲੈਵਲ ਤੇ ਖੜਿਆ ਹੈ, ਕਦੋਂ ਤੁਹਾਨੂੰ ਪਾਣੀ ਦੀ ਜ਼ਰੂਰਤ ਹੈ। ਉਹ ਨਾਲ ਦੀ ਨਾਲ ਜਿਹੜਾ ਮੈਸੇਜ ਹੈ, ਉਸੇ ਟਾਈਮ ਤੇ ਜਦੋਂ ਬੰਦਾ ਵੈਲੀਡੇਟ ਕਰੇਗਾ, ਉਹ ਦਿਨ, ਡੇਟ, ਟਾਈਮ ਉਹ ਉਸੇ ਟਾਈਮ ਤੇ ਆਊਗਾ ਵੀ ਇਸ ਟਾਈਮ ਤੇ ਆਇਆ ਫੀਲਡ ਅਫੀਸਰ, ਤੁਹਾਡੇ ਖੇਤ 'ਚ ਵਿਜ਼ਿਟ ਕਰਕੇ ਦੇਖਿਆ ਕਿ ਪਾਣੀ ਦਾ ਲੈਵਲ ਕੀ ਹੈ। ਇਹ ਫਲੋਟ ਹੈ, ਇਹ ਮਤਲਬ ਜਦੋਂ ਇਹਨੇ ਚਲੇ ਜਾਣਾ ਥੱਲੇ ਨਾ, ਇਹਨੇ ਪਾਣੀ ਦੇ ਹਿਸਾਬ ਨਾਲ ਜਿੱਥੇ ਵੀ ਪਾਣੀ ਦਾ ਲੈਵਲ ਹੈ ਉੱਥੇ ਇਹਨੇ ਜਾ ਕੇ ਖੜ ਜਾਣਾ। ਜਿੱਥੇ ਪਾਣੀ ਦਾ ਲੈਵਲ ਹੋਏਗਾ, ਉਸ ਸਮੇਂ ਦੀ ਸਹੀ ਜਾਣਕਾਰੀ ਤੁਹਾਡੇ ਫੋਨ ਤੇ ਹੋਊਗੀ। ਔਰ ਜੇ ਤੁਸੀਂ ਇਹਨਾਂ ਚੀਜ਼ਾਂ ਨੂੰ ਲਵਾਉਣਾ ਚਾਹੁੰਦੇ ਹੋ ਤਾਂ C I P T ਦੇ ਜਿਹੜੇ ਨੁਮਾਇੰਦੇ ਨੇ, ਉਹਨਾਂ ਨਾਲ ਤੁਸੀਂ ਕੰਸਲਟ ਕਰ ਸਕਦੇ ਹੋ।
ਖੇਤੀਬਾੜੀ ਦੀ ਵਧੇਰੇ ਜਾਣਕਾਰੀ ਲਈ ਸਾਡੀ ਐਪ ਡਾਊਨਲੋਡ ਕਰੋ, ਡਿਜੀਟਲ ਫਾਰਮਰ ਨੈਟਵਰਕ।